ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਖਾਂ ਦਾ ਜਿਹੜਾ ਕਰਮ ਆ, ਉਹ ਬਹੁਤ ਉੱਤਮ ਮਹਾਨ ਸੇਵਾ ਮੰਨੀ ਗਈ ਆ। ਇਸ ਕਰਕੇ ਸਾਡੇ ਲਈ ਸਹਾਇਤਾ ਚੈਰੀਟੇਬਲ ਹਸਪਤਾਲ, ਜੋ ਸ਼ਰੀਂਹ ਵਿਖੇ ਦਸ਼ਮੇਸ਼ ਪਬਲਿਕ ਸਕੂਲ ਦੇ ਸਾਹਮਣੇ ਸਥਿਤ ਹੈ, ਉੱਥੇ ਅੱਖਾਂ ਦੇ ਜਿਹੜੇ ਇਲਾਜ ਨੇ ਬਹੁਤ ਘੱਟ ਖਰਚੇ ਦੇ ਵਿੱਚ ਕੀਤੇ ਜਾਂਦੇ ਨੇ। ਜੇ ਕੋਈ ਸਾਡਾ ਬਜ਼ੁਰਗ ਭੈਣ ਭਾਈ ਕੋਈ ਵੀ ਅੱਖਾਂ ਦੀ ਬਿਮਾਰੀ ਤੋਂ ਪੀੜਤ ਆ, ਤਾਂ ਉਹ ਸਹਾਇਤਾ ਚੈਰੀਟੇਬਲ ਸਰਬਜੀਤ ਮੈਮੋਰੀਅਲ ਹਸਪਤਾਲ ਦੇ ਵਿੱਚ ਆ ਕੇ ਆਪਣਾ ਅੱਖਾਂ ਦਾ ਇਲਾਜ ਸਸਤਾ ਤੇ ਵਧੀਆ ਕਰਵਾ ਸਕਦਾ ਹੈ। ਦੋਸਤੋ, ਲੁਧਿਆਣੇ ਦੇ ਬਿਲਕੁਲ ਨਜ਼ਦੀਕ ਹੈ। ਕੋਈ ਵੀ ਬੰਦਾ ਸਾਡੇ ਦੂਰ ਦੁਰਾਡੇ ਨੇੜੇ ਦਾ ਜਾਂ ਕੋਈ ਵੀ ਵੀਡੀਓ ਦੇਖ ਰਿਹਾ, ਤਾਂ ਉਹ ਜਿਸ ਬੰਦੇ ਨੂੰ ਅੱਖ ਦੀ ਚਿੱਟੇ ਮੋਤੀ ਦੀ ਸ਼ਿਕਾਇਤ ਆ, ਤਾਂ ਇਹ ਵੀਡੀਓ ਉਸ ਦੋਸਤ ਸੱਜਣ ਮਿੱਤਰ ਤੱਕ ਜ਼ਰੂਰ ਪਹੁੰਚਦੀ ਕਰ ਦਿਓ, ਤਾਂ ਜੋ ਉਹਦੀ ਮਿਹਨਤ ਨਾਲ ਕਮਾਏ ਹੋਏ ਪੈਸੇ ਨੇ ਉਹ ਇੱਥੇ ਬਚ ਸਕਣ। ਦੋਸਤੋ, ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਜਿਵੇਂ ਆਪਣੇ ਇਲਾਜ ਅੱਖਾਂ ਦੇ ਚਿੱਟੇ ਮੋਤੀ ਦਾ ਆਪਰੇਸ਼ਨ ਆ, ਇੱਥੇ ਸਾਰੀਆਂ ਮਸ਼ੀਨਾਂ ਜਰਮਨੀ ਤੋਂ ਆਈਆਂ ਹੋਈਆਂ ਨੇ। ਜਰਮਨੀ ਟੈਕਨੋਲੋਜੀ ਦੁਆਰਾ ਡਾਕਟਰ ਰਜਿੰਦਰ ਸਿੰਘ, ਜੋ ਕਿ 5 ਲੱਖ ਮਰੀਜ਼ਾਂ ਦੇ ਹੁਣ ਤੱਕ ਚਿੱਟੇ ਮੋਤੀਏ ਦੇ ਆਪਰੇਸ਼ਨ ਕਰ ਚੁੱਕੇ ਨੇ, ਬਹੁਤ ਸੀਨੀਅਰ ਡਾਕਟਰ ਨੇ, ਬਿਨਾਂ ਚੀਰੇ ਤੋਂ, ਬਿਨਾਂ ਟੀਕੇ ਤੋਂ, ਬਿਨਾਂ ਟਾਂਕੇ ਤੋਂ, ਫੇਕੋ ਸਰਜਰੀ ਦੁਆਰਾ ਜਰਮਨੀ ਟੈਕਨੋਲੋਜੀ ਮਸ਼ੀਨਾਂ ਦੁਆਰਾ ਅੱਖਾਂ ਦਾ ਚੈੱਕਅਪ ਕੀਤਾ ਜਾਂਦਾ। ਜਰਮਨੀ ਟੈਕਨੋਲੋਜੀ ਮਸ਼ੀਨਾਂ ਦੇ ਦੁਆਰਾ, ਜਰਮਨ ਟੈਕਨੋਲੋਜੀ ਮਸ਼ੀਨਾਂ ਦੇ ਦੁਆਰਾ ਤੁਹਾਡੇ ਅੱਖਾਂ ਦੇ ਵਿੱਚ ਚਿੱਟੇ ਮੋਤੀਏ ਦੇ ਵਿੱਚ ਕੱਢ ਕੇ ਲੈਂਜ ਪਾਏ ਜਾਂਦੇ ਹਨ। ਜਿਹੜੇ ਇਹ ਲੈਂਜ ਨੇ ਬਹੁਤ ਕਿਫਾਇਤੀ ਰੇਟਾਂ ਤੇ ਨੇ ਦੋਸਤੋ। ਜਿਵੇਂ ਬਾਹਰ 20,000 ਰੁਪਏ ਦੇ ਵਿੱਚ ਲੈਂਜ ਪੈਂਦਾ, ਉਹ ਲੈਂਜ ਇਸ ਹਸਪਤਾਲ ਦੇ ਵਿੱਚ 50% ਡਿਸਕਾਊਂਟ ਤੇ ਤੁਹਾਡਾ ਪਾਇਆ ਜਾਂਦਾ ਹੈ। ਜਿਹੜਾ ਲੈਂਜ 10,000 ਵਾਲਾ ਉਹ 5000 'ਚ, ਜਿਹੜਾ 20,000 ਵਾਲਾ ਉਹ 10,000 'ਚ, ਜਿਹੜਾ 30,000 ਵਾਲਾ ਉਹ 15,000 'ਚ। ਦੋਸਤੋ, ਤੁਹਾਨੂੰ ਹੁਣ ਕਿਸੇ ਵੀ ਵੱਡੇ ਦੂਰ ਦੁਰਾਡੇ ਸ਼ਹਿਰ ਵਿੱਚ ਜਾਣ ਦੀ ਲੋੜ ਨਹੀਂ। ਤੁਹਾਡੇ ਆਪਣੇ ਨਜ਼ਦੀਕ ਇਲਾਕੇ ਦੇ ਵਿੱਚ ਗੰਗਾ ਵਹਿ ਰਹੀ ਆ। ਤੁਸੀਂ ਆਪਣੇ ਦੋਸਤ ਮਿੱਤਰ ਨੂੰ, ਮਾਤਾ ਪਿਤਾ ਨੂੰ, ਭੈਣ ਭਰਾ ਨੂੰ ਸਹਾਇਤਾ ਚੈਰੀਟੇਬਲ ਹਸਪਤਾਲ 'ਚ ਲਿਆ ਕੇ ਮੁਫਤ ਚੈੱਕਅਪ ਕਰਵਾ ਸਕਦੇ ਹੋ ਤੇ ਵੱਧ ਤੋਂ ਵੱਧ ਫਾਇਦਾ ਉਠਾ ਸਕਦੇ ਹੋ। ਜੇ ਕਿਸੇ ਦੇ ਭੈਣ ਭਾਈ ਨੇ, ਸੱਜਣ ਮਿੱਤਰ ਨੇ ਜਾਂ ਪੰਚ ਸਰਪੰਚ ਨੇ ਆਪਣੇ ਪਿੰਡ ਦੇ ਵਿੱਚ ਅੱਖਾਂ ਦਾ ਫ੍ਰੀ ਮੁਫਤ ਚੈੱਕਅਪ ਕੈਂਪ ਲਵਾਉਣਾ ਹੈ, ਤਾਂ ਸਾਡੇ ਹੇਠ ਦਿੱਤੇ ਜਿਹੜੇ ਨੰਬਰ ਨੇ ਸਕਰੀਨ ਤੇ, ਉਹਨਾਂ ਤੇ ਸੰਪਰਕ ਕਰ ਸਕਦਾ ਹੈ ਤੇ ਤੁਹਾਡੇ ਪਿੰਡ ਜਾ ਕੇ ਵੀ ਸਾਡੀ ਸਹਾਇਤਾ ਸੰਸਥਾ ਤੁਹਾਡੇ ਪਿੰਡ ਜਾ ਕੇ ਲੋਕਾਂ ਦਾ ਫ੍ਰੀ ਚੈੱਕਅਪ ਕਰੇਗੀ ਤੇ ਉੱਥੇ ਜਾ ਕੇ ਮਰੀਜ਼ਾਂ ਦੀ ਸਕਰੀਨਿੰਗ ਕੀਤੀ ਜਾਊਗੀ। ਉਹਦੇ ਵਿੱਚ ਜੋ ਚਿੱਟੇ ਮੋਤੀਏ ਦੇ ਜਿਹੜੇ ਆਪਰੇਸ਼ਨ ਹੋਣਗੇ, ਉਹ ਬਹੁਤ ਹੀ ਘੱਟ ਕੀਮਤਾਂ ਦੇ ਵਿੱਚ ਲੋਕਾਂ ਨੂੰ ਇਲਾਜ ਦਿੱਤਾ ਜਾਵੇਗਾ ਤੇ ਉਹਨਾਂ ਦੀ ਬਿਮਾਰੀ ਤੋਂ ਉਹਨਾਂ ਨੂੰ ਮੁਕਤ ਕਰ ਦਿੱਤਾ ਜਾਵੇਗਾ। ਜੋ ਡਾਕਟਰ ਰਜਿੰਦਰ ਸਿੰਘ ਨੇ, ਬਹੁਤ ਹੀ ਸੀਨੀਅਰ ਡਾਕਟਰ ਨੇ, ਉਹਨਾਂ ਦੁਆਰਾ ਇਹ ਸਾਰੇ ਆਪਰੇਸ਼ਨ ਕੀਤੇ ਜਾਣਗੇ। ਸਹਾਇਤਾ ਸਰਬਜੀਤ ਸਿੰਘ ਮੈਮੋਰੀਅਲ ਹਸਪਤਾਲ, ਜੋ ਕਿ ਦਸ਼ਮੇਸ਼ ਪਬਲਿਕ ਸਕੂਲ ਦੇ ਸਾਹਮਣੇ ਸ਼ਰੀਂਹ ਵਿਖੇ ਮੌਜੂਦ ਹੈ। ਦੋਸਤੋ, ਹੇਠ ਦਿੱਤੇ ਨੰਬਰਾਂ ਤੇ ਤੁਸੀਂ ਕੋਈ ਵੀ ਤੁਹਾਡੇ ਮਨ 'ਚ ਕੁਐਰੀ ਆ, ਤਾਂ ਤੁਸੀਂ ਹੇਠ ਦਿੱਤੇ ਨੰਬਰਾਂ ਤੇ ਸਾਡੇ ਨਾਲ, ਸਾਡੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਇਸ ਸੰਸਥਾ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹੋ। ਧੰਨਵਾਦ। ਬਹੁਤ ਉੱਤਮ ਮਹਾਨ ਸੇਵਾ ਮੰਨੀ ਗਈ ਹੈ। ਇਸ ਕਰਕੇ ਸਾਡੇ ਲਈ ਸਹਾਇਤਾ ਚੈਰੀਟੇਬਲ ਹਸਪਤਾਲ, ਜੋ ਸ਼ਰੀਂਹ ਵਿਖੇ ਦਸ਼ਮੇਸ਼ ਪਬਲਿਕ ਸਕੂਲ ਦੇ ਸਾਹਮਣੇ ਸਥਿਤ ਹੈ, ਉੱਥੇ ਅੱਖਾਂ ਦੇ ਜਿਹੜੇ ਇਲਾਜ ਨੇ ਬਹੁਤ ਘੱਟ ਖਰਚੇ ਦੇ ਵਿੱਚ ਕੀਤੇ ਜਾਂਦੇ ਨੇ। ਜੇ ਕੋਈ ਸਾਡਾ ਬਜ਼ੁਰਗ ਭੈਣ ਭਾਈ ਕੋਈ ਵੀ ਅੱਖਾਂ ਦੀ ਬਿਮਾਰੀ ਤੋਂ ਪੀੜਤ ਆ, ਤਾਂ ਉਹ ਸਹਾਇਤਾ ਚੈਰੀਟੇਬਲ ਸਰਬਜੀਤ ਮੈਮੋਰੀਅਲ ਹਸਪਤਾਲ ਦੇ ਵਿੱਚ ਆ ਕੇ ਆਪਣਾ ਅੱਖਾਂ ਦਾ ਇਲਾਜ ਸਸਤਾ ਤੇ ਵਧੀਆ ਕਰਵਾ ਸਕਦਾ ਹੈ। ਦੋਸਤੋ, ਲੁਧਿਆਣੇ ਦੇ ਬਿਲਕੁਲ ਨਜ਼ਦੀਕ ਹੈ। ਕੋਈ ਵੀ ਬੰਦਾ ਸਾਡੇ ਦੂਰ ਦੁਰਾਡੇ ਨੇੜੇ ਦਾ ਜਾਂ ਕੋਈ ਵੀ ਵੀਡੀਓ ਦੇਖ ਰਿਹਾ, ਤਾਂ ਉਹ ਜਿਸ ਬੰਦੇ ਨੂੰ ਅੱਖ ਦੀ
ਵੱਲੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਬਖਸ਼ੀਸ਼ ਸਿੰਘ, ਮਾਰਕੀਟਿੰਗ ਹੈੱਡ, ਸਰਬਜੀਤ ਮੈਮੋਰੀਅਲ ਸਹਾਇਤਾ ਚੈਰੀਟੇਬਲ ਹਸਪਤਾਲ ਸ਼ਰੀਂਹ ਤੋਂ ਬੋਲਦਾ ਜੀ। ਸਾਡੇ ਹਸਪਤਾਲ ਦੇ ਵਿੱਚ ਅੱਖਾਂ ਦੇ ਆਪਰੇਸ਼ਨ ਉਹ ਬਿਨਾਂ ਟਾਂਕੇ ਤੋਂ, ਬਿਨਾਂ ਚੀਰੇ ਤੋਂ, ਚੈਰੀਟੇਬਲ ਰੇਟ ਦੇ ਉੱਤੇ ਬਹੁਤ ਘੱਟ ਰੇਟਾਂ 'ਚ ਕੀਤੇ ਜਾਂਦੇ ਨੇ। ਸਾਡੇ ਹਸਪਤਾਲ ਦੀ ਆਪਣੀ ਟਰਾਂਸਪੋਰਟੇਸ਼ਨ ਹੈ, ਮਰੀਜ਼ ਨੂੰ ਲੈ ਕੇ ਆਉਣਾ, ਛੱਡ ਕੇ ਆਉਣ ਦੀ ਕੋਈ ਕਮੀ ਨਹੀਂ ਹੈ ਕਿਸੇ ਗੱਲ ਦੇ ਵਿੱਚ। ਉਸ ਤੋਂ ਬਾਅਦ ਅੱਖਾਂ ਦੀ ਕੋਈ ਵੀ ਬਿਮਾਰੀ ਆ, ਸਾਡੇ ਕੋਲ ਡਾਕਟਰ 24 ਘੰਟੇ ਉਪਲਬਧ ਰਹਿੰਦੇ ਨੇ। ਅਸੀਂ ਆਪ 24 ਘੰਟੇ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ ਇੱਥੇ।
ਧੰਨਵਾਦ।